ਬੀਤੀ ਰਾਤ ਪਿੰਡ ਨਰੂਆਣਾ ਦੇ ਬੱਸ ਸਟੈਂਡ ਤੇ ਦੋ ਦੁਕਾਨਾਂ ਦੇ ਚੋਰਾਂ ਵੱਲੋਂ ਤੋੜੇ ਗਏ ਸ਼ਟਰ ਅਤੇ ਕੀਤੀ ਗਈ ਚੋਰੀ ਸੀਸੀਟੀਵੀ ਕੈਮਰੇ ਵਿੱਚ ਹੋਏ ਕੈਦ। ਮਾਮਲਾ ਸ਼ੁੱਕਰਵਾਰ ਨੂੰ ਸਵੇਰੇ 3 ਕੁ ਵਜੇ ਦੇ ਲਗਭਗ ਆਸ-ਪਾਸ ਦਾ, ਜਿੱਥੇ ਤਿੰਨ ਨਕਾਬਪੋਸ਼ ਚੋਰ ਇੱਥੇ ਬੱਸ ਸਟੈਂਡ ਦੇ ਉੱਤੇ ਇੱਕ ਮੈਡੀਕਲ ਸਟੋਰ ਅਤੇ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਇਹਨਾਂ ਵੱਲੋਂ ਆਪਣੇ ਇਸ ਨੂੰ ਨਿਸ਼ਾਨਾ ਬਣਾਇਆ ਗਿਆ। ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਪਹਿਲਾਂ ਸ਼ਟਰ ਤੋੜੇ ਗਏ, ਸ਼ੀਸ਼ੇ ਤੋੜੇ ਗਏ ਅਤੇ ਸੁਨਿਆਰੇ ਦੀ ਦੁਕਾਨ ਦੇ ਵਿੱਚੋਂ ਤਾਂ ਕੁਛ ਉਹਨਾਂ ਵੱਲੋਂ ਨਹੀਂ ਇੱਥੇ ਆਪਣਾ ਨਹੀਂ ਉਹਨਾਂ ਵੱਲੋਂ ਲਿਜਾਇਆ ਗਿਆ, ਲੇਕਿਨ ਮੈਡੀਕਲ ਸਟੋਰ ਦੇ ਵਿੱਚ ਜੋ ਖੁੱਲ੍ਹੇ ਪੈਸੇ ਪਏ ਸਨ 1500 2000 ਰੁਪਈਆ, ਉਹ ਇਹ ਇੱਥੋਂ ਲੈ ਕੇ ਫਰਾਰ ਹੋ ਗਏ। ਇਹਨਾਂ ਵੱਲੋਂ ਸ਼ਟਰ ਤੋੜੇ ਗਏ ਹੈ, ਲੇਕਿਨ ਦੱਸ ਦਈਏ ਕਿ ਇਸ ਦੇ ਨੇੜੇ ਸਦਰ ਥਾਣਾ ਬਿਲਕੁਲ 5 ਤੋਂ 7 ਮਿੰਟਾਂ ਦੇ ਰਸਤੇ ਤੇ ਹੈ ਅਤੇ ਉਹਨਾਂ ਨੂੰ ਫੋਨ ਕਰਨ ਤੋਂ ਬਾਅਦ ਵੀ 1 ਘੰਟੇ ਤੱਕ ਪੁਲਿਸ ਪਾਰਟੀ ਨਹੀਂ ਆਈ ਸੀ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਨਰੂਆਣਾ ਦੀਆਂ ਇਹ ਸਾਰੀਆਂ ਤਸਵੀਰਾਂ, ਜਿੱਥੇ ਅੱਜ ਸਵੇਰੇ 3 ਵਜੇ ਦੇ ਲਗਭਗ ਚੋਰਾਂ ਵੱਲੋਂ ਦੋ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ, ਜਿਸ ਦੇ ਵਿੱਚ ਚੋਰੀ ਕੀਤੀ ਗਈ, ਸ਼ਟਰ ਤੋੜੇ ਗਏ। ਇੱਕ ਦੁਕਾਨ ਦੇ ਅੰਦਰੋਂ ਤਾਂ ਉਹਨਾਂ ਵੱਲੋਂ ਕੁਝ ਵੀ ਨਹੀਂ ਆਪਣਾ ਮਿਲਿਆ, ਉਹਨਾਂ ਨੂੰ ਆਪਣਾ ਨਹੀਂ ਲੱਭਿਆ ਕੁਛ। ਇਹ ਆਪਣਾ ਸੁਨਿਆਰੇ ਦੀ ਦੁਕਾਨ ਹੈ, ਜਿਹਦੇ ਉਹਨਾਂ ਵੱਲੋਂ ਸ਼ੀਸ਼ੇ ਵੀ ਤੋੜੇ ਗਏ ਹੈ ਤੇ ਮੈਡੀਕਲ ਸਟੋਰ ਦੇ ਉੱਤੇ ਜੋ ਗੱਲੇ ਦੇ ਵਿੱਚ ਖੁੱਲ੍ਹੇ ਪੈਸੇ ਪਏ ਸਨ, ਉਹ ਉੱਥੋਂ ਲੈ ਕੇ ਫਰਾਰ ਹੋ ਗਏ। ਇਹ ਲਗਭਗ 1500 2000 ਦੇ ਆਸ-ਪਾਸ ਸੀ, ਲੇਕਿਨ ਪੁਲਿਸ ਨੂੰ 1 ਘੰਟਾ ਫੋਨ ਕਰਨ ਤੋਂ ਬਾਅਦ ਪੁਲਿਸ ਉੱਥੇ ਮੌਕੇ ਤੇ ਨਹੀਂ ਪਹੁੰਚੀ। ਬਿਲਕੁਲ ਸਦਰ ਥਾਣਾ 5 ਤੋਂ 7 ਮਿੰਟਾਂ ਦੇ ਰਸਤੇ ਤੇ ਹੈ, ਲੇਕਿਨ 1 ਘੰਟਾ ਐਸਐਚਓ ਦੇ ਨਾਲ ਫੋਨ ਕਰਨ ਤੋਂ ਬਾਅਦ ਵੀ ਉੱਥੇ ਪੁਲਿਸ ਪਾਰਟੀ ਨਹੀਂ ਪਹੁੰਚੀ।
ਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮੰਟੂ ਹੈ।
ਕਾਹਦੀ ਦੁਕਾਨ ਹੈ ਇੱਥੇ?
ਖੁਸ਼ੀ ਜਵੈਲਰ ਸੁਨਿਆਰੇ ਦੁਕਾਨ ਹੈ।
ਕਿਹੜੀ ਜਗ੍ਹਾ ਤੇ?
ਨਰੂਆਣੇ ਪਿੰਡ।
ਕੀ ਹੋਇਆ ਰਾਤ ਨੂੰ?
ਇਹ ਰਾਤ ਨੂੰ ਕੋਈ 2-3 ਵਜੇ ਦਾ ਟਾਈਮ ਸੀ ਜੀ ਕੋਈ, ਉਹਦੇ ਵਿੱਚ ਕੋਈ ਤਿੰਨ ਕੁ ਬੰਦੇ ਚੋਰ ਆਏ। ਉਹਨਾਂ ਨੇ ਪਹਿਲਾਂ ਸ਼ਟਰ ਤੋੜਿਆ ਜੀ, ਫਿਰ ਉਹਨਾਂ ਨੇ ਸ਼ਟਰ ਤੋੜ ਕੇ ਉਹ ਉੱਥੇ ਖੜ ਗਏ ਸਾਹਮਣੇ 10 ਕੁ ਮਿੰਟ। ਉਹਨਾਂ ਨੇ ਆ ਕੇ ਦੇਖਿਆ ਦੁਬਾਰਾ ਕੋਈ ਆ ਤਾਂ ਨਹੀਂ ਰਿਹਾ। ਉਹਨਾਂ ਨੇ ਬਸ 2 ਕੁ ਮਿੰਟ ਹੀ ਲਾਏ ਅੰਦਰ ਜੀ। ਸਾਰੇ ਗੱਲੇ ਗੁੱਲੇ ਫਰੋਲ ਤੇ ਜੀ ਉਹਨਾਂ ਨੇ। ਗੱਲੇ ਦੇ ਵਿੱਚ ਸਮਾਨ ਉਵੇਂ ਹੀ ਪਿਆ ਜਮਾ, ਉਹ ਕਿਤੇ ਕਾਗਜ਼ਾਂ ਕੂਗਜ਼ਾਂ ਦੇ ਥੱਲੇ ਆ ਗਿਆ ਸਮਾਨ। ਤੇ ਉਸ ਤੋਂ ਬਾਅਦ ਕੋਈ ਬੰਦਾ ਆ ਗਿਆ ਆਪਣੇ ਪਿੰਡ ਦਾ ਤੇ ਉਹ ਫਿਰ ਸਕੂਟਰੀ ਲੈ ਕੇ ਤਿੰਨੇ ਬੰਦੇ ਟੱਪ ਗਏ।
ਸ਼ੀਸ਼ੇ ਵੀ ਤੋੜੇ ਆ?
ਹਾਂਜੀ, ਇੱਕ ਤਾਂ ਸ਼ੀਸ਼ਾ ਤੋੜਿਆ ਜੀ, ਇੱਕ ਆਹ ਮੂਹਰਲਾ ਸ਼ੀਸ਼ਾ ਤੋੜਿਆ, ਇੱਕ ਸ਼ਟਰ ਤੋੜਿਆ ਵਾ। ਮੂੰਹ ਬੰਨੇ ਹੋਏ ਸੀ ਜੀ ਉਹਨਾਂ ਦੇ।
ਪੁਲਿਸ ਆ ਗਈ? ਘੰਟਾ ਹੋ ਗਿਆ ਆਪਣਾ
ਪੁਲਿਸ ਨੂੰ ਬਸ ਇਤਲਾਹ ਕਰਿਆ ਹੋਇਆ ਜੀ।
ਕਿੰਨਾ ਚਿਰ ਹੋ ਗਿਆ, ਘੰਟਾ ਹੋ ਗਿਆ?
ਆਪਣੇ ਭਾਈ ਸਾਹਿਬ ਨੇ ਕਰਿਆ ਹੋਇਆ ਜੀ, ਘੰਟਾ ਕੁ ਹੋ ਗਿਆ।
ਆਈ ਨਹੀਂ ਤੱਕ?
ਬਸ ਆਉਣ ਵਾਲੀ ਹੋ ਗਈ ਜੀ ਪੁਲਿਸ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰ ਹੈ ਜੀ।
ਕਿੱਥੇ ਆਏ ਮੈਡੀਕਲ?
ਨਰੂਆਣਾ ਬੱਸ ਤੇ ਬੱਸ ਸਟੈਂਡ ਤੇ ਮੈਡੀਕਲ ਹੈ ਜੀ।
ਕੀ ਹੋਇਆ ਰਾਤ?
ਰਾਤ ਸ਼ਟਰ ਭੰਨ ਚੱਕ ਲਿਆ ਉਹਨਾਂ ਨੇ, ਅੰਦਰ ਵੜ ਗਏ ਤੇ ਖੁੱਲੇ ਪੈਸੇ ਪਏ ਸੀ ਗੱਲੇ 'ਚ, 15-16 ਹਜ਼ਾਰ ਰੁਪਏ ਖੁੱਲਾ ਪੈਸੇ ਉਹ ਲੈ ਗਏ।
ਸ਼ਟਰ ਤੋੜਿਆਗਾ?
ਸ਼ਟਰ ਸੰਭਲ ਨਾਲ ਚੱਕਿਆ ਸੈਂਟਰ ਚੋਂ।
ਤੇ ਇਹ ਪੁਲਿਸ ਨੂੰ ਇਤਲਾਹ ਕੀਤੀ ਹੈ?
ਪੁਲਿਸ ਨੂੰ ਇਤਲਾਹ ਕੀਤੀ ਹੈ ਜੀ, ਉਹ ਆ ਰਹੇ ਆ ਜੀ। ਘੰਟਾ ਕੁ ਹੋ ਗਿਆ ਕੀਤੀ ਨੂੰ।
ਕਿੰਨਾ ਚਿਰ ਹੋ ਗਿਆ ਇਤਲਾਹ ਕੀਤੀ ਨੂੰ?
ਘੰਟਾ ਹੋਇਆ ਜੀ, ਬਾਈ ਨਹੀਂ ਕੀਤੀ ਹੈ।
ਅਜੇ ਤੱਕ ਆਏ ਨਹੀਂ?
ਸਰਪੰਚ ਸਾਹਿਬ ਉਹਦੇ ਕੋਲੋਂ ਇਹ ਆਏ ਨਹੀਂ, ਆਏ ਵੇਟ ਕਰੀ ਜਾਂਦੇ ਜੀ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜਾ ਪਿੰਡ ਹੈ?
ਤੇਜਾ ਸਿੰਘ ਹੈ ਜੀ, ਸਨ ਹਜ਼ਾਰਾ ਸਿੰਘ, ਨਰਵਾਣਾ ਪਿੰਡ।
ਤੁਸੀਂ ਆਪੇ ਤੋਂ ਸਰਪੰਚ ਹੋ?
ਹਾਂਜੀ, ਮੇਰੇ ਘਰੋਂ ਸਰਪੰਚ ਹੈ ਜੀ ਮੁੰਡੇ ਨੂੰ ਕਹਿੰਦੇ।
ਤੇ ਕੀ ਮਾਮਲਾ ਹੋਇਆ ਰਾਤ?
ਮਾਮਲਾ ਇਹ ਜੀ, ਸੁਬਾਹ ਤਕਰੀਬਨ 3:30, 4 ਵਜੇ ਬੰਦੇ ਆਏ ਨੇ ਤਿੰਨ, ਤੇ ਉਹਨਾਂ ਨੇ ਆਹ ਦੁਕਾਨ, ਸੁਨਿਆਰ ਦੀ ਦੁਕਾਨ ਆਪਾਂ ਕਿਰਾਏ ਤੇ ਦਿੱਤੀ ਹੈ, ਇਹ ਦੁਕਾਨ ਭੰਨੀ। ਤੇ ਉਦੋਂ ਬਾਅਦ ਇੱਕ ਦਵਾਈਆਂ ਦੀ ਦੁਕਾਨ ਹੈ ਡਾਕਟਰ ਦੀ, ਉਹ ਦੁਕਾਨ ਭੰਨੀ। ਤੇ ਉਹਨਾਂ ਨੂੰ ਮੈਂ ਜਦੋਂ ਮੈਨੂੰ ਪਤਾ ਲੱਗਿਆ ਸੁਬਾਹ 4 ਵਜੇ ਮੈਂ ਫੋਨ ਕੀਤਾ, ਉਹ ਆ ਗਏ। ਉਹ ਕਹਿੰਦਾ, ਸੁਨਿਆਰ ਤਾਂ ਕਹਿੰਦਾ ਵੀ ਮੇਰਾ ਕੋਈ ਖਾਸ ਨੁਕਸਾਨ ਨਹੀਂ ਹੋਇਆ, ਕੋਈ ਪੈਸਾ ਪੂਸਾ ਨਹੀਂ ਸੀ ਕੋਈ, ਤੇ ਉਹ ਦੁਕਾਨ ਸ਼ਟਰ ਜ਼ਰੂਰ ਤੋੜਿਆ ਤੇ ਸ਼ੀਸ਼ਾ ਭੰਨਿਆ ਦਾ। ਤੇ ਡਾਕਟਰ ਕਹਿੰਦਾ ਵੀ ਮੇਰਾ ਥੋੜਾ ਬਹੁਤ ਥੋੜੇ ਖੁੱਲੇ ਪੈਸੇ ਸੀਗੇ, ਉਹ ਵਿਚਾਰਾ ਨੁਕਸਾਨ ਹੋਇਆ। ਕੋਈ ਹੈ ਨਹੀਂ, ਉਹਨਾਂ ਨੇ ਲੁੱਟ ਖੋਹ ਦੀ ਨੀਤ ਨਾਲ ਹੀ ਦੁਕਾਨਾਂ ਭੰਨੀਆਂ।
ਕਿੰਨੀਆਂ ਦੁਕਾਨਾਂ ਭੰਨੀਆਂ?
ਦੋ ਦੁਕਾਨਾਂ ਭੰਨੀਆਂ।
ਕਿੰਨੇ ਕੁ ਬੰਦੇ ਸੀ?
ਮੁੰਡੇ ਤਿੰਨ ਬੰਦੇ ਸੀ।
ਪੁਲਿਸ ਆ ਗਈ ਕਿ ਆਈ ਨਹੀਂ?
ਸ਼ਾਨ ਨਹੀਂ ਆਈ।
ਪੁਲਿਸ ਆ ਗਈ ਕਿ ਆਈ ਨਹੀਂ ਪੁਲਿਸ?
ਪੁਲਿਸ ਨਹੀਂ ਆਈ ਯਾਰ, ਤੇ ਨਾ ਪੁਲਿਸ, ਉਸ ਨੂੰ ਪਤਾ ਨਹੀਂ ਕੀਤਾ। ਮੁੰਡੇ ਬਠਿੰਡੋਂ ਆਏ ਨੇ, ਮੈਂ ਫੋਨ ਕਰਕੇ ਸੱਦੇ ਨਾ, ਤੇ ਹੁਣ ਸਲਾਹ ਕੀਤੀ ਸੀ ਇਹਨਾਂ ਤੋਂ ਪਹਿਲਾਂ ਪਤਾ ਲਈ ਵੀ ਕੀ ਨੁਕਸਾਨ ਹੈ। ਇਹਨਾਂ ਦੁਕਾਨਾਂ ਦੇ ਵਿੱਚ ਵੜ ਕੇ ਦੇਖਿਆ ਹੈ। ਹੁਣ ਪੁਲਿਸ ਕੋਲੇ ਜਾਣ ਦੀ ਸਲਾਹ ਹੈ।